ਨੂਰਪੁਰ ਬੇਦੀ ਬਲਾਕ ਚ ਪੈਂਦੇ ਅਭਿਆਨਾਂ ਨੰਗਲ ਚ ਖੇਤਾਂ ਨੂੰ ਅਚਾਨਕ ਅੱਗ ਲੱਗ ਗਈ ਜਿਸ ਦੇ ਚਲਦਿਆਂ ਦੋ ਕਨਾਲ ਖੜੀ ਫਸਲ ਸੜ ਕੇ ਸਵਾਹ ਹੋ ਗਈ ਤੇ ਲਗਭਗ ਚਾਰ ਏਕੜ ਖੇਤਾਂ ਵਿੱਚ ਖੜੀ ਨਾੜ ਦੀ ਜਲ ਕੇ ਸਵਾਹ ਹੋ ਗਈ। ਪਤਾ ਲੱਗਣ ਤੇ ਪਿੰਡ ਵਾਸੀਆਂ ਨੇ ਤੇ ਨੌਜਵਾਨਾਂ ਨੇ ਟਰੈਕਟਰ ਦੀ ਮਦਦ ਨਾਲ ਹਰਕਤ ਵਿੱਚ ਆਂਦੇ ਹੋਏ ਇਕਜੁੱਟ ਹੋ ਕੇ ਅੱਗ ਤੇ ਕਾਬੂ ਪਾਇਆ ਨਹੀਂ ਤਾਂ ਅੱਗ ਹੋਰ ਜ਼ਿਆਦਾ ਨੁਕਸਾਨ ਕਰ ਸਕਦੀ ਸੀ। ਹਾਲਾਂਕਿ ਅੱਗ ਤੇ ਕਾਬੂ ਪਾਉਂਦੇ ਸਮੇਂ ਨੌਜਵਾਨਾਂ ਦੇ ਹੱਥਾਂ ਨੂੰ ਤੇ ਕੱਪੜਿਆਂ ਨੂੰ ਵੀ ਅੱਗ ਨਾਲ ਨੁਕਸਾਨ ਪਹੁੰਚਿਆ ਪਰ ਫਿਰ ਵੀ ਉਹਨਾਂ ਨੇ ਹਿੰਮਤ ਨਹੀਂ ਹਾਰੀ। ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚ ਗਈ ਸੀ। P B prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਹਾਂਜੀ ਹਾਂਜੀ ਇਹ ਅੱਗ ਲੱਗੀ ਜੀ ਪਿੰਡ ਨੰਗਲ, ਹੱਦ ਵਾਸਤੇ ਚਾਰ ਸੌ ਇਕੱਤੀ ਜੀ, ਨੂਰਪੁਰ ਬਲੋਕ, ਨੂਰਪੁਰ ਬੇਦੀ ਬਲੋਕ 'ਚ ਜੀ।
ਜੀ।
ਤੇ ਤਕਰੀਬਨ ਪੰਜ ਏਕੜ ਦੇ ਕਰੀਬ ਸੜ ਕੇ ਸੁਆਹ ਹੋਇਆ ਜੀ, ਜਿਹਦੇ ਵਿੱਚ ਸਾਢੇ ਕੁ ਚਾਰ ਏਕੜ, ਚਾਰ ਏਕੜ ਦੇ ਕਰੀਬ ਉਹ ਹੈ ਜੀ ਜਿਹੜਾ ਨਾੜ ਕਣਕ ਵੱਢੀ ਹੋਈ ਦਾ ਸੀਗਾ ਜੀ, ਤੇ ਨਾਲ ਦੋ ਕਨਾਲ ਕਣਕ ਸੜ ਕੇ ਸੁਆਹ ਹੋਈ ਜੀ, ਜਗਤਾਰ ਸਿੰਘ ਡੀਪੀ ਮਾਸਟਰ ਜੀ ਦੇ ਖੇਤ।
ਜੀ। ਉਹ ਕਣਕ ਖੜੀ ਸੀ ਜੀ?
ਹਾਂਜੀ, ਕਣਕ ਖੜੀ ਸੀਗੀ ਜੀ ਵੱਢਣ ਲਈ।
ਅੱਛਾ ਜੀ।
ਤੇ ਫਿਰ ਜਾਨੂੰ ਪਤਾ ਲੱਗਿਆ ਜੀ, ਤੇ ਇੱਕ ਮੁੰਡੇ ਨੇ ਰੌਲਾ ਪਾਇਆ ਜੀ, ਕੁਲਵਿੰਦਰ ਸਿੰਘ ਨੇ ਤੇ ਉਹਨੇ ਉੱਥੇ ਨਾਲ ਹੀ ਆਪਣੇ ਖੇਤਾਂ 'ਚ ਕੰਮ ਕਰਦਾ ਸੀ ਤੇ ਦੱਸਿਆ ਵੀ ਅੱਗ ਲੱਗ ਗਈ, ਤੇ ਪਿੰਡ ਦੇ ਵਿੱਚੋਂ ਫਿਰ ਅਨਾਉਂਸਮੈਂਟ ਕਰਕੇ ਬੰਦੇ, ਤੀਵੀਆਂ, ਜਨਾਨੀਆਂ, ਲੇਡੀ ਸਾਰੇ ਬੰਦੇ ਇਕੱਠੇ ਹੋ ਕੇ ਗਏ ਜੀ, ਤਿੰਨ ਚਾਰ ਸੌ ਬੰਦਾ ਜੀ।
ਜੀ।
ਤੇ ਫਿਰ
ਇਹ ਅੱਗ ਤੇ ਕਾਬੂ ਕਿੱਦਾਂ ਪਿੰਡ ਵਾਲਿਆਂ ਨੇ ਪਾਇਆ ਜੀ, ਗੱਡੀ ਆਈ ਫਾਇਰ ਦੀ?
ਨਹੀਂ, ਪਿੰਡ ਵਾਲਿਆਂ ਨੇ ਜੀ, ਤਿੰਨ ਤਿੰਨ ਚਾਰ ਟਰੈਕਟਰ ਤੇ ਜੀ, ਜਿਹੜੇ ਦੋ ਟਰੈਕਟਰ ਵਾਲਿਆਂ ਨੇ ਸਭ ਤੋਂ ਜ਼ਿਆਦਾ ਹਿੰਮਤ ਮਾਰੀ, ਜਿਨ੍ਹਾਂ ਦਾ ਆਪਣੇ ਕੱਪੜੇ ਵੀ ਫੂਕੇ ਤੇ ਉਹਦੇ ਹੱਥ ਹੁੱਥ ਵੀ ਜਲੇ ਜੀ ਸੇਕ ਲੱਗਣ ਦੇ ਨਾਲ ਟਰੈਕਟਰ ਦੇ ਉੱਤੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀ ਨਾ ਪਰਵਾਹ ਕਰਦੇ ਹੋਏ, ਜਾਣੀ ਕਹਿਣ ਦਾ ਮਤਲਬ ਹੈ ਬਹੁਤ ਅੱਗ ਦੇ ਵਿੱਚ।
ਜੀ। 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 ਇੱਕ ਵੀਡੀਓ 'ਚ ਫਾਇਰ ਬ੍ਰਿਗੇਡ ਦੀ ਗੱਡੀ ਵੀ ਨਜ਼ਰ ਆ ਰਹੀ ਜੀ।
ਹਾਂਜੀ ਹਾਂਜੀ, ਇਹ ਗੱਡੀ ਬਾਅਦ ਚ ਆਈ ਜੀ ਫਿਰ ਜਦੋਂ ਅੱਗ ਤੇ ਕਾਬੂ ਪਾ ਲਿਆ ਤਾਂ।
ਜੀ ਜੀ। ਇਹ ਅੱਗ ਲੱਗਣ ਦਾ ਕਾਰਨ ਲੱਗਿਆ ਪਤਾ ਪਰਮਜੀਤ ਜੀ?
ਹਾਂਜੀ ਹਾਂਜੀ ਹਾਂਜੀ। ਕਾਰਨ ਸਰ ਇਹੀ ਹੈ ਜੀ, ਤੇ ਕਿਉਂਕਿ ਵੈਸੇ ਤਾਂ ਸ਼ੋਰਟ ਸਰਕਟ ਨਾਲ ਲੱਗੀ ਜੀ ਇਹ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਉੱਥੇ ਐਕਚੁਅਲ ਨਾ ਜੰਪਰ ਜੰਪਰ ਹੈ ਜੀ।